ਦੋ ਮਾਮੇਵਲ ਫੈਸਲਾਬਾਦ ਮੱਕੂ ਆਣਾ ਮਾਮੇਵਲ ਦੋ ਮੱਕੂ ਆਣਾ ਫੈਸਲਾਬਾਦ ਹੈ ਨਾ ਜ਼ਿਲ੍ਹਾ ਫੈਸਲਾਬਾਦ ਫੈਸਲਾਬਾਦ ਹਾਂ ਗਲੀ ਨੰਬਰ 4 ਗਲੀ ਨੰਬਰ 4 ਮਕਾਨ ਨੰਬਰ 364 ਮਕਾਨ ਨੰਬਰ 364 ਸਕੂਲ ਸਾਹਮਣੇ ਉਹ ਮੇਰੀ ਉਥੇ ਦਾਵਤ ਹੈ ਐਡਾ ਮੈਨੂੰ ਪੱਕਾ ਐਡਰੈਸ ਦੇਈ ਜਾਣਾ ਵਾ ਬਸ ਠੀਕ ਆ ਹੋ ਗਈ ਜਿਹੜੀ ਗੱਲ ਕੌਣ ਨੇ ਤੁਸੀਂ ਕੌਣ ਹੁੰਦੇ ਸਾਨੂੰ ਪੁੱਛਣ ਵਾਲੇ ਹੈ ਤੁਸੀਂ ਕੌਣ ਹੁੰਦੇ ਹੋ ਕੀ ਹੁੰਦੇ ਆ ਤੁਸਾਂ ਕੋ ਪੁੱਛਣਦੇ ਵੀ ਤੁਸੀਂ ਕੌਣ ਹੁੰਦੇ ਹੋ ਅਸੀਂ ਪਾਕਿਸਤਾਨੀ ਆ ਨਹੀਂ ਪਾਕ ਪਾਕਿਸਤਾਨੀਆਂ ਮੁਸਲਮਾਨ ਆ ਅਸੀਂ ਨਹੀਂ ਤੁਹਾਡਾ ਕੋ ਕਬੀਲਾ ਨਹੀਂ ਹੈ ਕੋਈ ਕਬੀਲਾ ਅਸੀਂ ਸਿਕੰਦਰ ਯੂਨਾਨੀ ਦੇ ਦੌਰ ਦੇ ਆ ਕਬੀਲਾ ਲਿਖਣਦੇ ਆ ਤਾਂ ਸਾਡਾ ਹਾਂ ਅੱਜਕੱਲ ਤੇ ਕਬੀਲੇ ਰਹਿ ਹੀ ਨਹੀਂ ਉਹ ਨਹੀਂ ਹੁੰਦੀ ਆ ਨਾ ਕਾਸਟ ਕੋਈ ਤੇ ਹੁੰਦੀ ਆ ਨਾ ਤੁਹਾਡੀ ਕੋ ਹੋਏਗੀ ਅਸੀਂ ਗਾਣੇ ਹੁੰਨੇ ਆ ਹੈ ਰਾਜਪੂਤ ਪੱਟੀ ਰਾਣਾ ਰਾਜਪੂਤ ਪੱਟੀ ਰਾਜਪੂਤ ਪੱਟੀ ਆਹੋ ਤੁਸੀਂ ਕੌਣ ਹੁੰਦੇ ਹੋ ਯਾਰ ਤੈਨੂੰ ਕੋਈ ਦੱਸਣਾ ਜ਼ਰੂਰੀ ਆ ਤੂੰ ਆਪਣਾ ਦੱਸ ਤੂੰ ਆਪਣਾ ਦੱਸ ਤੂੰ ਮੈਨੂੰ ਕਿ ਮੇਰਾ ਠੋਕ ਭਰੋ ਨਾ ਤੂੰ ਮੇਰਾ ਕਹਦਾ ਇੰਟਰਵਿਊ ਲੈਣਾ ਤੂੰ ਕ੍ਰੈਸ਼ੀ ਆ ਨਾ ਹੈਲੋ ਹਾਂ ਜੱਟਾਂ ਸੀ ਫੋਲ ਲਾਦਾ ਰਹਿਮ ਉਹ ਇਦਾਂ ਦੇ ਜੱਟ ਹੁੰਦੇ ਹੀ ਨਹੀਂ ਵੀਰੇ ਹਾਂ ਹਾਂ ਜੱਟ ਨਹੀਂ ਹੁੰਦੇ ਆਹੋ ਤੇ ਆਓ ਉਹ ਬੱਚਾ ਲਿਆਓ ਕੋਈ ਹੈ ਮੈਂ ਭਾਜੀ 1 ਮਿੰਟ ਬਾਅਦ ਤੁਸੀਂ ਲਿਖ ਲਿਆ ਨਾ ਸਾਰਾ ਕੁਝ ਮੈਂ 1 ਮਿੰਟ ਆਉਂਦਾ ਮੈਂ ਤਾਨੂੰ ਤਾਂ ਕਿ ਦੁਬਾਰਾ ਆਉਣਾ ਨਾ ਪਵੇ ਹਲੋ ਭਾਈ ਜਾਨੇ ਇੱਕ ਹੀ ਲਿਖਣ ਦੇਇਓ ਆ ਤੀਰ ਦਾ ਨਿਸ਼ਾਨ ਸਾਡੇ ਘਰ ਨੂੰ ਕਿਉਂ ਬਣਾਇਆ ਭਾਈ ਟੀਮ ਇਧਰ ਨੂੰ ਜਾ ਰਹੀ ਆ ਨਾ ਕਿਹੜੀ ਟੀਮ ਮੈਨ ਟੀਮ ਹੋਰ ਕਾ ਆ ਇੱਕ ਟੀਮ ਆ ਇੱਕ ਟੀਮ ਕੀ ਟੀਮ ਟੀਮ ਤਾਂ 11 ਬੰਦਿਆਂ ਦੀ ਹੁੰਦੀ 14 ਨਹੀਂ ਹੁੰਦੀ 16 ਦੀ ਹੁੰਦੀ ਹੈ ਉਹ ক্রিকেট ਫੁੱਟਬਾਲ ਦੀ ਹੁੰਦੀ ਆ ਭਰਾਵਾ ਆ ਤੁਹਾਡੇ